ਵੀ ਇਹ ਨਵੀਂ ਸਰਕਾਰ ਆਈ ਹੈ, ਕੋਈ ਸਾਡਾ ਇਹ ਇਹਨਾਂ ਦੀ ਮਦਦ ਕਰੂਗੀ, ਸਾਨੂੰ ਕੋਈ ਸਹਾਰਾ ਦੇਊਗੀ। ਇਹਨਾਂ ਨੇ ਤਾਂ ਸਾਰਾ ਮਹਿਕਮਾ ਹੀ ਡੋਬਤਾ, ਆੜ੍ਹਤੀ ਇਹਨਾਂ ਨੇ ਡੋਬਤੇ, ਸ਼ੈਲਰ ਵਾਲੇ ਇਹਨਾਂ ਨੇ ਡੋਬਤੇ, transport ਇਹਨਾਂ ਨੇ ਡੋਬਤੀ। ਕਿਹੜਾ ਇਹਨਾਂ ਨੇ ਡਿਵੈਲਪਮੈਂਟ ਕੀ ਕੀਤੀ ਇਹਨਾਂ ਨੇ?
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਕਹਿੰਦੇ ਮੈਂ ਤਾਂ ਇਹਨਾਂ ਦਾ ਫਾਇਦਾ ਹੀ ਬਹੁਤ ਸੋਚਦਾ।
ਉਹ ਆ ਕੇ ਗੱਲ ਤਾਂ ਕਰੇ, ਦਿਹਾਤ 'ਚ ਆ ਕੇ ਲੋਕਾਂ ਨਾਲ ਗੱਲ ਤਾਂ ਕਰੇ ਵੀ ਕੀ ਅਸੀਂ ਕੀਤਾ, ਦੱਸੇ ਤਾਂ ਸਹੀ, ਵਿਕਾਸ ਕੋਈ ਦੱਸੇ ਤਾਂ ਸਹੀ ਵੀ ਇਹ ਕਿਸਾਨਾਂ ਦਾ ਕੀ ਇਹਨਾਂ ਨੇ ਕੀਤਾ, ਕੀ ਇਹਨਾਂ ਨੇ ਆੜ੍ਹਤੀਆਂ ਦਾ ਕੀਤਾ, ਕੀ ਕੀਤਾ।
ਤੇਰਾਂ ਜ਼ੀਰੋ ਹੋਊ ਫਿਰ?
ਜ਼ੀਰੋ ਹੈ ਜੀ ਪੱਕਾ।
ਤੇਰਾਂ ਨਹੀਂ ਹੈਗੇ?
ਨਾ ਜੀ, ਜ਼ੀਰੋ ਹੈ।
ਪਹਿਲਾਂ ਨਾਲੋਂ ਕੁਛ ਤਾਂ ਫਰਕ ਪਿਆ ਹੋਣਾ।
ਨਹੀਂ ਜੀ, ਬਿਲਕੁਲ ਨਹੀਂ, ਜ਼ੀਰੋ ਹੈ। ਕੋਈ ਫਰਕ ਦੱਸੋ ਤੁਸੀਂ, ਕੋਈ ਵਿਕਾਸ, ਕਿਸੇ ਕੰਮ ਦਾ ਵਿਕਾਸ ਤਾਂ ਹੋਇਆ ਹੋਵੇ ਇਹਨਾਂ ਦੇ। ਜਾਂ ਕੋਈ ਲਾਇਸੈਂਸ ਬਣਾਵੇ, ਅਸੀਂ ਘਰੇ ਆ ਕੇ ਭਰਾਂਗੇ। ਕਿਸੇ ਨੇ ਗੈਸ ਸਿਲੰਡਰ ਲੈਣਾ, ਅਸੀਂ ਘਰੋਂ ਆ ਕੇ ਕਨਫਰਮ ਕਰਾਂਗੇ। ਅਸੀਂ ਹੋਰ ਕਿੰਨੀਆਂ ਕ- ਇਹਨਾਂ ਨੇ ਦਾਅਵੇ ਕੀਤੇ। ਮੈਂ ਡਰਾਈਵਿੰਗ ਲਾਇਸੈਂਸ ਮੇਰਾ ਗੁੰਮ ਗਿਆ, ਮੈਂ ਅਪਲਾਈ ਕਰਨ ਗਿਆ, ਮੈਂ ਕਿਹਾ ਜੀ ਕਦੋਂ ਆਈਏ? ਕਹਿੰਦੇ ਜੀ ਦਸ ਹਜ਼ਾਰ ਦੀ ਵੇਟਿੰਗ ਹੈ। ਜਿਸ ਦਿਨ ਦੀ ਇਹ ਸਰਕਾਰ ਆਈ ਹੈ, ਅਸੀਂ ਗੱਡੀਆਂ ਬਾਹਰ ਚਲਾਉਂਦੇ ਹਾਂ ਜੀ, ਸਾਡੇ ਕੋਲ ਰਾਸ਼ਟਰੀ ਪਰਮਿਟ ਹੈ। ਜੇ ਅਸੀਂ ਅੱਜ ਪਰਮਿਟ ਨਵਾਂ ਇਸ਼ੂ ਕਰਾਉਂਦੇ ਹਾਂ ਤਾਂ ਸਾਨੂੰ ਘੱਟੋ ਘੱਟ ਵੀ ਮਹੀਨੇ ਤੋਂ ਪਹਿਲਾਂ ਸਾਨੂੰ ਪਰਮਿਟ ਨਹੀਂ ਮਿਲਦਾ ਪੈਸੇ ਭਰਨ ਦੇ ਬਾਵਜੂਦ। ਜਦੋਂ ਅਸੀਂ ਪੈਸੇ ਅਸੀਂ ਪਰਮਿਟ ਦੇ ਭਰਦੇ ਹਾਂ ਜੀ, ਇੱਕ ਕੰਪਿਊਟਰ ਤੇ ਕਲਿੱਕ ਹੀ ਕਰਨਾ।
ਹਾਂ, ਉਧਰ ਵੀ ਆਸ ਰੱਖੀ ਹੋਈ ਹੈ ਨਾ, ਬੀਜੇਪੀ ਚ ਗਏ ਆ ਮਹਾਰਾਣੀ ਪਰਨੀਤ ਕੌਰ।
ਮਤਲਬ ਨਹੀਂ ਆਵੇ ਤਾਂ ਸਹੀ। ਕੈਪਟਨ ਸਾਹਿਬ ਨੂੰ ਖੂਨ ਦੇ ਆਂਸੂ ਰੋਇਆ, ਸਾਡੀਆਂ ਯੂਨੀਅਨ ਬੰਦ ਕੀਤੀਆਂ ਨੇ। ਜੇ ਅਸੀਂ ਇੱਕ ਸਮੁੰਦਰ ਤੋਂ ਚਿੜੀ ਚੁੰਝ ਭਰ ਲੈਂਦੀ ਹੈ, ਉਹਦੇ ਨਾਲ ਸਮੁੰਦਰ ਘਟ ਜਾਂਦਾ। ਕਹਿੰਦਾ ਇਹ transport ਸਾਨੂੰ ਧੱਕਾ ਕਰ ਰਹੀ ਹੈ, ਇਹ ਯੂਨੀਅਨ ਸਾਡੇ ਨਾਲ ਧੱਕਾ ਕਰਦੇ ਨੇ। ਕੰਡੇ ਤੇ ਮਾਲ ਤੋਲ ਕੇ ਲਿਜਾਣਾ, ਵਪਾਰੀ ਨੂੰ ਕੰਡੇ ਤੇ ਤੋਲ ਕੇ ਦੇਣਾ। ਅਸੀਂ ਕੀ ਗੁਨਾਹ ਕਰਦੇ ਹਾਂ?
ਕੀ ਕਹਿੰਦੀਆਂ ਐਤਕੀ ਵੋਟਾਂ ਫਿਰ?
ਵੋਟਾਂ ਚੱਲੀ ਜਾਂਦੀਆਂ ਜਾਂ ਵੋਟਾਂ ਦਾ ਹਾਲ ਤਾਂ ਦੇਖੋ ਤੁਸੀਂ।
ਹਾਂ,
ਇਹ ਵੋਟਾਂ ਆ, ਸਰਕਾਰ ਦੇ ਹਾਲ ਤਾਂ ਦੇਖੋ। ਇਹ ਇਹ ਟਾਈਮ ਕੋਈ ਇਹ ਕਣਕ ਚੱਕਣ ਦੇ ਨੇ?
ਉਹ ਤਾਂ ਕਹਿੰਦੇ ਅਸੀਂ ਲਿਫਟਿੰਗ ਨਾਲ ਦੀ ਨਾਲ ਕਰ ਰਹੇ ਹਾਂ।
ਤੁਸੀਂ ਤੁਹਾਡੇ ਸਾਹਮਣੇ ਹੀ ਹਾਲਾਤ ਨੇ, ਤੁਹਾਡੇ ਸਾਹਮਣੇ, ਸਾਡਾ ਤਾਂ ਕੋਈ ਲੁਕੋਇਆ ਹੋਇਆ ਨਹੀਂਗਾ।
ਨਹੀਂ, ਕੀ ਚੱਕਰ ਕੀ ਹੈ, ਇੰਨਾ ਲੇਟ ਕਿਉਂ ਕਰਦੇ ਐਤਕੀ?
ਇਹਨਾਂ ਦੀ ਬੱਸ ਦੀ ਗੱਲ ਹੀ ਨਹੀਂ ਹੈਗੀ ਜੀ।
ਹਾਂ,
ਇਹਨਾਂ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ। ਜਿਹੜੀਆਂ ਰਾਸ਼ਟਰੀ ਸਰਕਾਰਾਂ ਦੀਆਂ ਉਹਨਾਂ ਨੇ ਖਤਮ ਕਰਤੀਆਂ। ਆਹ ਲੋਕਾਂ ਨੇ ਬੜੀ ਉਮੀਦ ਲੈ ਕੇ ਆਏ ਤੇ ਵੀ ਇਹ ਨਵੀਂ ਸਰਕਾਰ ਆਈ ਹੈ, ਕੋਈ ਸਾਡਾ ਇਹ ਇਹਨਾਂ ਦੀ ਮਦਦ ਕਰੂਗੀ, ਸਾਨੂੰ ਕੋਈ ਸਹਾਰਾ ਦੇਊਗੀ। ਇਹਨਾਂ ਨੇ ਤਾਂ ਸਾਰਾ ਮਹਿਕਮਾ ਹੀ ਡੋਬਤਾ, ਆੜ੍ਹਤੀ ਇਹਨਾਂ ਨੇ ਡੋਬਤੇ, ਸ਼ੈਲਰ ਵਾਲੇ ਇਹਨਾਂ ਨੇ ਡੋਬਤੇ, transport ਇਹਨਾਂ ਨੇ ਡੋਬਤੀ। ਕਿਹੜਾ ਇਹਨਾਂ ਨੇ ਡਿਵੈਲਪਮੈਂਟ ਕੀ ਕੀਤੀ ਇਹਨਾਂ ਨੇ?
ਹੂੰ
ਸਾਡੇ ਆ ਕੇ ਸਾਡੇ ਨਾਲ ਸਾਹਮਣੇ ਗੱਲ ਤਾਂ ਕਰਨ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਕਹਿੰਦੇ ਮੈਂ ਤਾਂ ਇਹਨਾਂ ਦਾ ਫਾਇਦਾ ਹੀ ਬਹੁਤ ਸੋਚਦਾ।
ਉਹ ਆ ਕੇ ਗੱਲ ਤਾਂ ਕਰੇ, ਦਿਹਾਤ 'ਚ ਆ ਕੇ ਲੋਕਾਂ ਨਾਲ ਗੱਲ ਤਾਂ ਕਰੇ ਵੀ ਕੀ ਅਸੀਂ ਕੀਤਾ, ਦੱਸੇ ਤਾਂ ਸਹੀ, ਵਿਕਾਸ ਕੋਈ ਦੱਸੇ ਤਾਂ ਸਹੀ ਵੀ ਇਹ ਕਿਸਾਨਾਂ ਦਾ ਕੀ ਇਹਨਾਂ ਨੇ ਕੀਤਾ, ਕੀ ਇਹਨਾਂ ਨੇ ਆੜ੍ਹਤੀਆਂ ਦਾ ਕੀਤਾ, ਕੀ ਕੀਤਾ।
ਹੂੰ
ਇਹ ਤਾਂ ਮਿੱਟੀ 'ਚ ਮਿਲਾਏ ਪਏ ਨੇ ਲੋਕ।
ਤੇਰਾਂ ਜ਼ੀਰੋ ਹੋਊ ਫਿਰ?
ਜ਼ੀਰੋ ਹੈ ਜੀ ਪੱਕਾ।
ਤੇਰਾਂ ਨਹੀਂ ਹੈਗੇ?
ਨਾ ਜੀ, ਜ਼ੀਰੋ ਹੈ। ਅਸੀਂ ਆ transport ਵਾਲੇ, ਅਸੀਂ ਸਾਡਾ ਤਾਂ ਟਰੱਕਾਂ ਦਾ ਕੰਮ ਹੈ ਜੀ।
ਇਹ ਤੁਹਾਡੇ ਤੁਹਾਡੇ ਕਾਰੋਬਾਰ ਨੂੰ ਵੀ ਜਿਹੜਾ ਲੱਗਿਆ ਐਤਕੀ ਝਟਕਾ?
ਮੈਂ ਕਹਿੰਦਾ ਜੀ ਅਸੀਂ ਜ਼ੀਰੋ ਕਰਤੇ, ਬਿਲਕੁਲ ਹੀ ਜ਼ੀਰੋ ਕਰਤੇ। ਬੱਸਾਂ ਵਾਲੇ ਉਹ ਜ਼ੀਰੋ ਕਰਤੇ।
ਹੂੰ
ਹਾਂਜੀ, ਇਹ ਪ੍ਰੋਸੈਸ ਕੀ ਹੈ ਇਹਨਾਂ ਨੇ ਮਾਫ ਕਰਨੇ ਤੇ ਆਧਾਰ ਕਾਰਡ ਤੇ ਲੋਕਾਂ ਨੂੰ ਸਵਾਰੀਆਂ ਦਿੰਦੇ ਨੇ, ਪ੍ਰਾਈਵੇਟ ਬੱਸਾਂ ਵਾਲੇ ਉਹ ਕਿੱਥੇ ਜਾਣ?
ਆ ਬੰਦੇ ਕਿਉਂ ਭੱਜੇ, ਮੈਨੂੰ ਇਹ ਦੱਸੋਗੇ?
ਬਸ ਇਹ ਆਪਣੇ ਆਪਣੇ ਇਹ ਪਾਰਟੀਆਂ ਲਿੰਕ ਰੱਖਦੇ ਨੇ ਜੀ।
ਹਾਂ, ਤੁਸੀਂ ਨੇ ਜਿਹੜੀ ਗੱਲ ਕਰੀ।
ਹਾਂ, ਅਸੀਂ ਤਾਂ ਨਿਰਪੱਖ ਆ ਜੀ, ਸਾਨੂੰ ਤਾਂ ਸਾਨੂੰ ਤਾਂ ਤਕਲੀਫ ਹੈ।
ਹਾਂ
ਹੁਣ ਇਹ ਤਾਂ ਆੜ੍ਹਤੀਏ ਨੇ ਜੀ, ਇਹਨਾਂ ਦਾ ਪੈਸੇ ਵਾਲੇ ਬੰਦੇ ਨੇ, ਇਹਨਾਂ ਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ ਜੀ।
ਹਾਂ,
ਹਾਂਜੀ ਹਾਂਜੀ।
ਅੱਛਾ, ਮੈਨੂੰ ਐਂ ਦੱਸੋ, ਜਿਵੇਂ ਹਨਾ ਇਹ ਸਰਕਾਰ ਲੋਕਾਂ ਨੇ ਜਿੰਨੀਆਂ ਵੋਟਾਂ ਐਤਕੀ ਪਈਆਂ ਇਹਨਾਂ ਨੂੰ ਹਨਾ, ਵੀ ਰਿਕਾਰਡ ਤੋੜ ਐਮਐਲਏ ਬਣੇ, ਉਮੀਦ ਲੋਕਾਂ ਨੇ ਰੱਖੀ ਸੀਗੀ, ਤੁਸੀਂ ਵੀ ਰੱਖੀ ਹੋਣੀ ਆ, ਤੇ ਉਹ ਵੀ ਦਾਅਵਾ ਕਰਦੇ ਆ ਵੀ ਜਦੋਂ ਦੇ ਅਸੀਂ ਆਏ ਆ ਬਹੁਤ ਵੱਡਾ ਬਦਲਾਅ ਆ ਗਿਆ, ਤੇ ਪਹਿਲਾਂ ਨਾਲੋਂ ਕੁਛ ਤਾਂ ਫਰਕ ਪਿਆ ਹੋਣਾ।
ਹਾਂਜੀ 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 ਹਾਂਜੀ। ਨਹੀਂ ਜੀ, ਬਿਲਕੁਲ ਨਹੀਂ, ਜ਼ੀਰੋ ਹੈ।
ਹਾਂ,
ਕੋਈ ਫਰਕ ਦੱਸੋ ਤੁਸੀਂ, ਕੋਈ ਵਿਕਾਸ, ਕਿਸੇ ਕੰਮ ਦਾ ਵਿਕਾਸ ਤਾਂ ਹੋਇਆ ਹੋਵੇ। ਹੁਣ ਤੁਸੀਂ ਚਲੋ ਜੀ, ਮੈਂ ਲਾਇਸੈਂਸ ਅਪਲਾਈ ਕੀਤਾ, ਇਹਨਾਂ ਨੇ ਬੜੇ ਦਾਅਵੇ ਕੀਤੇ ਨਾ ਵੀ ਅਸੀਂ ਇਹਨਾਂ ਦੇ ਜਾਂ ਕੋਈ ਲਾਇਸੈਂਸ ਬਣਾਵੇ ਅਸੀਂ ਘਰੇ ਆ ਕੇ ਭਰਾਂਗੇ, ਕਿਸੇ ਨੇ ਗੈਸ ਸਿਲੰਡਰ ਲੈਣਾ ਅਸੀਂ ਘਰੋਂ ਆ ਕੇ ਕਨਫਰਮ ਕਰਾਂਗੇ, ਅਸੀਂ ਹੋਰ ਕਿੰਨੀਆਂ ਕ ਇਹਨਾਂ ਨੇ ਦਾਅਵੇ ਕੀਤੇ।
ਅੱਛਾ, ਹੂੰ,
ਮੈਂ ਡਰਾਈਵਿੰਗ ਲਾਇਸੈਂਸ ਮੇਰਾ ਗੁੰਮ ਗਿਆ, ਮੈਂ ਅਪਲਾਈ ਕਰਨ ਗਿਆ, ਮੈਂ ਕਿਹਾ ਜੀ ਕਦੋਂ ਆਈਏ?
ਅੱਛਾ
ਕਹਿੰਦੇ ਜੀ ਦਸ ਹਜ਼ਾਰ ਦੀ ਵੇਟਿੰਗ ਹੈ,
ਅੱਛਾ।
ਆਉਣਾ ਤੁਸੀਂ ਕਦੋਂ ਹੈ? ਦਸ ਹਜ਼ਾਰ ਲਾਇਸੈਂਸ ਦੀ ਪੈਂਡਿੰਗ ਹੈ। ਇਹ ਤਾਂ ਕਹਿੰਦੇ ਸੀ ਅਸੀਂ ਐਂ ਢੀਂਗਾ ਮਾਰਦਾ ਕਿ ਲਾਇਸੈਂਸ ਘਰੇ ਦਿਆਂਗੇ ਜਾ ਕੇ ਲੋਕਾਂ ਨੂੰ, ਐਂ ਕਰਾਂਗੇ, ਸਾਨੂੰ ਆਉਣਾ ਹੀ ਨਹੀਂ ਪੈਣਾ ਦਫ਼ਤਰ।
ਇਹ ਤਾਂ ਕਹਿੰਦੇ ਤੁਹਾਨੂੰ ਆਉਣਾ ਹੀ ਨਹੀਂ ਪੈਣਾ ਦਫ਼ਤਰਾਂ 'ਚ। ਦਿੱਲੀ ਦੇ ਵਿੱਚ ਕਹਿੰਦੇ ਸਾਡੇ ਲੋਕ ਘਰਾਂ 'ਚ ਜਾ ਕੇ ਕੰਮ ਕਰਕੇ ਆ ਰਹੇ ਨੇ।
ਹਾਂਜੀ, ਜਿਸ ਦਿਨ ਦੀ ਇਹ ਸਰਕਾਰ ਆਈ ਹੈ ਅਸੀਂ ਗੱਡੀਆਂ ਬਾਹਰ ਚਲਾਉਂਦੇ ਜੀ, ਸਾਡੇ ਕੋਲ ਰਾਸ਼ਟਰੀ ਪਰਮਿਟ ਹੈ।
ਹੂੰ।
ਜੇ ਅਸੀਂ ਅੱਜ ਪਰਮਿਟ ਨਵਾਂ ਇਸ਼ੂ ਕਰਾਉਂਦੇ ਹਾਂ ਤਾਂ ਸਾਨੂੰ ਘੱਟੋ ਘੱਟ ਵੀ ਮਹੀਨੇ ਤੋਂ ਪਹਿਲਾਂ ਸਾਨੂੰ ਪਰਮਿਟ ਨਹੀਂ ਮਿਲਦਾ ਪੈਸੇ ਭਰਨ ਦੇ ਬਾਵਜੂਦ ਵੀ।
ਫਿਰ ਇੱਕ ਮਹੀਨਾ ਬੰਦਾ ਕੰਮ ਨਹੀਂ ਕਰ ਸਕਦਾ ਬਾਹਰ?
ਨਹੀਂ ਖੜੀਆਂ ਨਹੀਂ ਗੱਡੀਆਂ। ਜੇ ਅਸੀਂ ਅੱਜ ਗੱਡੀ ਦੀ ਨਵੀਂ ਅਪਡੇਟ ਪਾਸਿੰਗ ਕਰਾਉਣ ਜਾਣੇ ਆ ਤਾਂ ਸਾਨੂੰ ਘੱਟੋ ਘੱਟ ਵੀ ਮਹੀਨਾ ਲੱਗ ਜਾਏਗਾ, ਵੀਹ ਦਿਨ ਲੱਗ ਜਾਣਗੇ।
ਹਾਂ, ਜੇ ਛੇਤੀ ਕਰਾਉਣੀ ਆ ਫਿਰ?
ਕੋ ਛੇਤੀ ਤਾਂ ਇਹਨਾਂ ਨੇ ਉਹ ਅੰਦਰ ਵੜ ਕੇ ਪੈਸੇ ਲੈਂਦੇ ਨੇ, ਛੇਤੀ ਹੋ ਜਾਏਗੀ। ਇਹ ਕਹਿੰਦਾ ਨਾ ਵੀ ਅਸੀਂ ਪੈਸੇ ਨਹੀਂ ਕਿਸੇ ਨੂੰ ਲੈਣ ਦਿੰਦੇ, ਉਹ ਹੁਣ ਅੰਦਰ ਵੜ ਕੇ ਲੈਣ ਲੱਗੇ। ਪਹਿਲਾਂ ਜਾ ਕੇ ਜਾਓ ਉਹਨਾਂ ਨਾਲ ਗੱਲਬਾਤ ਕਰੋ। ਕਿਹੜਾ ਇਹਨਾਂ ਨੇ ਕਰਤਾ ਜੀ, ਕੀ ਕੀ ਕਰਤਾ? ਜਦੋਂ ਅਸੀਂ ਪੈਸੇ ਅਸੀਂ ਪਰਮਿਟ ਦੇ ਭਰਦੇ ਹਾਂ ਜੀ, ਇੱਕ ਕੰਪਿਊਟਰ 'ਤੇ ਕਲਿੱਕ ਹੀ ਕਰਨਾ, ਪਰਮਿਟ ਨਿਕਲਿਆ ਜੀ।
ਹਾਂ,
ਪੈਸੇ ਅਸੀਂ ਡਰਾਫਟ ਲਾਉਣਾ, ਪਰਮਿਟ ਨਿਕਲਿਆ। ਮਹੀਨਾ ਮਹੀਨਾ ਅਸੀਂ ਪਿੱਛੇ ਫਿਰ ਕੇ ਜਿੱਥੇ ਸਾਡੀ ਜੁੱਤੀਆਂ ਘਸ ਜਾਂਦੀਆਂ। ਸਾਡਾ ਗੁਨਾਹ ਕੀ ਹੈ? ਜੇ ਅਸੀਂ ਕੋਈ ਚੋਰੀ ਕਰਦੇ ਹੋਈਏ ਜਾਂ ਕੁਛ ਹੋਰ ਅਸੀਂ ਕਰਦੇ ਹੋਈਏ, ਫਿਰ ਸਾਨੂੰ ਸਰਕਾਰ ਕਹਿ ਸਕਦੀ ਹੈ ਵੀ ਤੁਹਾਡੀ ਆਹ ਨੁਕਸ ਹੈ, ਇਸ ਕਰਕੇ ਤੁਹਾਨੂੰ ਇੱਕ ਮਹੀਨਾ ਵੇਟ ਕਰਨਾ ਪਿਆ।
ਤੇ ਕੀ ਲੱਗਦਾ ਫਿਰ ਪਟਿਆਲਾ ਦਿਹਾਤੀ 'ਚ ਮਾਹੌਲ ਕਿਵੇਂ ਆ, ਕਿ ਕਿਹਦੇ ਕਿਹਦੇ 'ਚ ਫਸ ਸਕਦਾ ਮੈਚ?
ਮੈਂ ਤਾਂ ਜੀ ਫਸਿਆ, ਸਾਡੇ ਤਾਂ ਬਹੁਤ ਸੂਝਵਾਨ ਬੰਦੇ ਆਏ ਨੇ, ਅਸੀਂ ਤਾਂ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ, ਡਾਕਟਰ ਸਾਹਿਬ।
ਡਾਕਟਰ ਗਾਂਧੀ।
ਹਾਂਜੀ, ਅਤੇ ਅਸੀਂ ਤਾਂ ਪੁਰਜ਼ੋਰ ਅਸੀਂ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ ਜੀ। ਮੈਂ ਮੇਰਾ ਪਿੰਡ ਇੱਧਰ ਹੈ ਪਾਸੋਂ ਦੇ ਅੱਗੇ, ਮੈਂ ਇੱਥੋਂ ਦਾ ਨੰਬਰਦਾਰ ਹਾਂ।
ਅੱਛਾ,
ਅਤੇ ਅਸੀਂ ਤਾਂ ਇੱਕ ਮਾੜੀ ਗੱਲ ਕੀ ਹੈ ਜੀ, ਪੂਰਾ ਵਾਢਾ ਲਾ ਕੇ ਹੀ ਪਿੰਡ ਦੀਆਂ ਵੋਟਾਂ ਪਾਉਣੀਆਂ ਜੀ।
ਹਾਂ, ਤੇ ਉਧਰ ਉਧਰ ਵੀ ਆਸ ਰੱਖੀ ਹੋਈ ਆ ਨਾ, ਬੀਜੇਪੀ 'ਚ ਗਏ ਆ ਮਹਾਰਾਣੀ ਪ੍ਰਨੀਤ ਕੌਰ।
ਮਤਲਬ ਨਹੀਂ ਆਵੇ ਤਾਂ ਸਹੀ, ਪਿੰਡਾਂ 'ਚ ਆਵੇ ਤਾਂ ਖੁੱਲ੍ਹਾ ਸੱਦਾ ਉਹਨਾਂ ਨੂੰ, ਆਵੇ ਤਾਂ ਸਹੀ।
ਹਾਂ, ਹਲੇ ਹਲੇ ਮਾਰਿਆ ਨਹੀਂ ਕਿਹੜਾ?
ਕੈਪਟਨ ਸਾਹਿਬ ਨੂੰ ਖੂਨ ਦੇ ਆਂਸੂ ਰੋਇਆ, ਸਾਡੀਆਂ ਯੂਨੀਅਨ ਬੰਦ ਕੀਤੀਆਂ ਨੇ। ਇਹ ਦੋ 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 ਲੱਖ ਤੋਂ ਤਿੰਨ ਤਿੰਨ ਲੱਖ ਰੁਪਈਆ ਐਮ ਐਲ ਏ ਦੀਆਂ ਤਨਖਾਹਾਂ ਨੇ। ਜੇ ਅਸੀਂ ਇੱਕ ਸਮੁੰਦਰ ਤੋਂ ਚਿੜੀ ਚੁੰਝ ਭਰ ਲੈਂਦੀ ਹੈ, ਉਹਦੇ ਨਾਲ ਸਮੁੰਦਰ ਘਟ ਜਾਂਦਾ। ਕਹਿੰਦਾ ਇਹ transport ਸਾਨੂੰ ਧੱਕਾ ਕਰ ਰਹੀ ਹੈ, ਇਹ ਯੂਨੀਅਨ ਸਾਡੇ ਨਾਲ ਧੱਕਾ ਕਰਦੇ ਨੇ। ਸਾਡੇ ਜਿਹੜੀ ਇਮਾਨਦਾਰੀ ਕਿਹਦੀ ਹੈ? ਕੰਡੇ ਤੇ ਮਾਲ ਤੋਲ ਕੇ ਲਿਜਾਣਾ, ਵਪਾਰੀ ਨੂੰ ਕੰਡੇ ਤੇ ਤੋਲ ਕੇ ਦੇਣਾ। ਅਸੀਂ ਕੀ ਗੁਨਾਹ ਕਰਦੇ ਹਾਂ?
ਹੂੰ
ਯੂਨੀਅਨ ਸਾਡੀਆਂ ਭੰਗ ਕਰਤੀਆਂ ਜੀ ਕੈਪਟਨ ਨੇ। ਉਹੀ ਕੈਪਟਨ ਹੈ, ਹੁਣ ਕਿਤੇ ਚਿਹਰਾ ਬਦਲਣਾ, ਕਿਤੇ ਹੁਣ ਉਹਦੀ ਡਿਵੈਲਪਮੈਂਟ ਹੋ ਜੂ ਜੀ, ਇਹ ਨਹੀਂ ਹੋ ਸਕਦੀ।
ਸਿਖਾਉਣਗੇ ਲੋਕ ਤੁਹਾਨੂੰ।
ਹਾਂਜੀ ਹਾਂ।
ਸ਼ੁਕਰੀਆ ਬਾਪੂ ਜੀ, thank you.